ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜੀ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਈਏ ਇੱਕ ਵਾਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਅੱਜ ਇੱਕੋ ਹੀ ਸੂਈ ਤੇ ਫਿਰ ਬਾਕੀ ਸਾਰੀਆਂ ਗੱਭਣਾਂ?
ਹਾਂਜੀ, ਗੱਭਣਾਂ ਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਦੀ ਇੱਥੋਂ ਹੀ ਆਪਾਂ ਕਰਨੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ ਤੇ ਮਿਲਕ ਵੇਨ ਵੀ ਚੰਗਾ, ਬਾਕੀ ਥਣ ਵੀ ਜਿਹੜਾ ਚੰਗੇ ਗੈਪ ਤੇ ਆ ਤੇ ਹੈਗੀ ਵੀ ਕ੍ਰੋਸ ਚ ਆ।
ਠੰਡੀ ਠੰਡੀ ਬੜੀ ਆ।
ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ ਹੈ?
ਦੁੱਧ ਵੀਰ ਜੀ ਵੀਹ ਕਿਲੋ ਵਾਲੀ ਵੈੜ ਆ।
ਅੱਛਾ, ਵੀਹ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ। ਹਾਂ, ਟਾਈਮ ਹਲੇ ਮੇਰੇ ਖਿਆਲ ਲੈ ਜਾਣੇ ਪੰਜ ਚਾਰ ਦਿਨ।
ਤੇ ਕਿੰਨਾ ਕੁ ਲੈ ਜੂ ਟਾਈਮ ਅਜੇ? ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ
ਬਾਕੀ ਹੈਗੀ ਜਿਹੜੀ ਕ੍ਰੋਸ 'ਚ ਆ, ਦੁੱਧ ਵੀ ਚੰਗਾ ਕੱਢੀ ਜਾਣਾ ਤੇ ਫੈਟ ਵੀ ਚੰਗੀ ਆਈ ਜਾਣੀ ਹੈ ਜੀ। ਆ ਜਾ, ਲੈ ਆਓ ਜੀ। ਇਹ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਹਾਂਜੀ।
ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਬਵੰਜਾ ਹਜ਼ਾਰ ਜੀ।
ਅੱਛਾ, ਤੇ ਵਿੱਚੋਂ ਕਰਨਾ ਕੋਈ ਮਾਣ ਤਾਣ?
ਹਾਂਜੀ, ਕਰ ਦਿੰਦੇ ਜਿੰਨਾ ਘੱਟ ਹੀ ਦੇ ਦਾਂਗੇ, ਸੰਤਾਲੀ ਦੇ ਦਈਏ।
ਪੰਜਾਹ ਦੀ ਦੇ ਦਈਏ? ਕਿੰਨੇ ਕੁ? ਸੰਤਾਲੀ ਹਜ਼ਾਰ ਦੀ। ਹੋਰ ਕਰ ਦਈਏ ਵਿੱਚੋਂ ਮਾਣ ਤਾਣ?
ਹਾਂਜੀ, ਕਰ ਦਿੰਦੇ।
ਪੂਰੇ ਪੰਤਾਲੀ ਦੀ ਮੁਕਾ ਦਈਏ।
ਚਲੋ ਪੰਤਾਲੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ ਆ। ਥਣ ਬੜਾ ਪਿਆਰਾ ਇਹਦੇ ਕੋਲ, ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ ਹੈ ਤੇ ਹੈਗੀ ਹੈ ਜੇ ਗੱਭਣ ਆ ਜਿਹੜੀ, ਤੇ ਠੰਡੀ ਧੀਰੀ ਪੂਰੀ ਆ ਤੇ ਗਰਮੀਆਂ ਵਾਲੀਆਂ ਵਾਂ ਵੈੜਾਂ ਸਾਰੀਆਂ ਹੀ।
ਹੈਗੀ ਵੀ ਟਾਈਮ ਹੈ ਦੋਂਦੀ ਆ। ਵਿਖਾ ਲਓ ਮਾੜੇ ਜਿਹੇ ਦੰਦ,
ਹਾਂ ਦੇਖ ਸਕਦੇ ਦੋ ਦੰਦ ਆ ਜਿਹੜੀ ਅਜੇ।
ਇੱਕੋ ਚੌਕ ਦਾ ਦੰਦ ਪੁੱਟਣੇ, ਦੋਂਦੀ ਵਿੱਚ।
ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ ਵੇਖੋ ਵੱਛੀ ਤੇ ਵੀਹ ਕਿਲੋ ਵਾਲੀ ਆਪਦੀ ਬਣੀ ਬਣੀ ਵੇਖੋ ਕਿੱਦਾਂ ਤੇ ਹੋਰ।
ਚੰਗੀ ਤਿਆਰ ਹੁੰਦੀ ਆ ਅਜੇ ਹਨਾ,
ਹਾਂ, ਆਹ ਵੇਖੋ ਦੁੱਧ ਇੰਨਾ ਦਊਗੀ।
ਤੇ ਹੈਗੀ ਵੀ ਠੰਡੀ ਧੀਰੀ ਆ। ਅਜੇ ਹਵਾਨਾ ਗਾਂਹ ਨੂੰ ਤਿਆਰ ਕਰਨ ਦੀ, ਅਜੇ ਪਛਾਣ ਨੂੰ ਵੀ ਤਿਆਰ ਕਰਨਾ ਹੈ ਇਹਨੇ, ਜਿਹੜਾ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਹਾਂ,
ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਵੀ। ਬਾਕੀ ਅਜੇ ਤਿੰਨ ਇਹਨੇ ਲੈ ਜਾਣੇ ਆ। ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਰੂਜੀ ਪੂਰੀ ਆ ਜਿਹੜੀ।
ਆ ਵੀ ਜਾਂਦੀ।
ਕੱਦ ਕਾਠ ਵੀ ਚੰਗਾ, ਦੋ ਦੰਦ ਦੇ ਹਿਸਾਬ ਨਾਲ ਜੇ ਲਾਈਏ ਤੇ। ਲੈ ਜਾਓ ਜੀ। ਬਾਕੀ ਗੱਬਣਾ ਪਾਸ ਕਰਕੇ ਖੜੋ ਤੇ ਜਿਹੜੀ ਸੂਈ ਆ ਉਹਦੀ ਚਵਾਈ ਕਰਕੇ ਖੜੋ। ਅਜੇ ਤਿਆਰ ਹੋਣੀ ਹੈ ਇਹ ਵੀ ਪੂਰੀ ਅਜੇ। ਤੇ ਇਹਦਾ ਮੁੱਲ ਕਿੰਨਾ ਜੇ ਵੀਰ ਜੀ ਫਿਰ?
ਮੁੱਲ ਸੱਠ ਵੀਰ ਜੀ।
ਅੱਛਾ ਜੀ, ਵਿੱਚ ਮਾਨਤਾਨ ਕਿੰਨਾ ਕਰ ਦਈਏ?
ਹਾਂਜੀ, ਜਿੰਨਾ ਤੋਂ ਜਾਂਦੇ ਕਰ ਦਿੰਦੇ।
ਪਚਵੰਜਾ ਦੀ ਦੇ ਦਈਏ ਫਿਰ?
ਹੂੰ ਚੁੰਜਾ ਦੇ ਦਾਂ ਵਿੱਚੋਂ ਇੱਕ ਹਜ਼ਾਰ ਛੋੜ ਹੋਰ ਕਰ ਦਾਂਗੇ ਚੁੰਜਾ ਹੀ।
ਪਚਵੰਜਾ ਦੀ। ਠੀਕ ਹੈ, ਚੁਰੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਆਹ ਸੂਈ ਜੇ।
ਠੀਕ ਹੈ ਜੀ। ਇਹ ਸੂਈ ਸਵਾਈ ਆ ਗਈ ਹਨਾ, ਤਾਜੀ ਸੂਈ ਆ, ਬੱਚੇ ਦਾ ਨਾੜੂ ਜਿਹੜਾ ਨਾਲ ਹੀ, ਪਰਸੋਂ ਦੀ ਸੂਈ ਦੱਸਦੇ।
ਹਾਂਜੀ, ਪਰਸੋਂ ਸੂਈ ਜੇ। ਹਾਂਜੀ, ਠੰਡੀ ਠੰਡੀ ਬੜੀ ਆ, ਰੱਸੀ ਰੁੱਸੀ ਨਹੀਂ ਪਾਉਣੀ ਕੋਈ, ਉਤਰਾ ਹੀ ਆ।
ਠੀਕ ਹੈ, ਠੀਕ ਹੈ। ਉਤਨਾ ਕਈ ਥੋੜਾ ਬਹੁਤਾ ਪਸ਼ੂ ਕਰ ਜਾਂਦਾ, ਹੈਗੀ ਜਰਸੀ ਜੀ ਹੈ ਇਹ ਵੀ।
ਹਾਂਜੀ,
ਤੇ ਆਹ ਬੱਚਾ ਜੀ ਤੇ ਨਾੜੂ ਜਿਹੜਾ ਨਾਲ ਹੀ ਆ। ਚਵਾਈ ਜਿਹੜੀ ਕਹਿੰਦੇ ਕਿ ਰੱਸੀ ਤੋਂ ਬਿਨਾਂ ਹੀ ਕਰੀਦੀ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਬੋਲਾ?
ਮਤਲਬ ਤੇਰਾਂ ਕੁ ਹੋਊਗਾ ਲੈ, ਬੋਲਾ ਹੀ ਆ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਵੀਰ ਚਵਾਈ ਜਾਊਗੀ।
ਠੀਕ ਹੈ।
ਹਾਂ,
ਬਾਕੀ ਚੰਗੇ ਕੱਦ ਕਾਠ ਦੀ ਆ, ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਕੱਦ ਕਾਠ ਇਹਦਾ ਵੀ ਐਚ ਐਫ ਗਾਵਾਂ ਵਰਗਾ ਹੀ ਆ। ਅਜੇ ਲੈ ਆਓ ਜੀ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਦਾ ਅਠਤਾਲੀ ਹਜ਼ਾਰ।
ਠੀਕ ਹੈ।
ਹਾਂਜੀ, ਪੰਤਾਲੀ ਦੇ ਦਈਏ,
ਤੇ ਵਿੱਚ ਮਾਨਤਾਨ ਵਿੱਚ ਵੇਖ ਲਓ ਕੋਈ ਹਜ਼ਾਰ ਖੰਡ ਦੀ ਕਸਰ ਹੈਗੀ ਤੇ ਕੱਢ ਦਈਏ।
ਦੋ ਹੀ ਛੱਡ ਦਾਂਗੇ, ਤਰਤਾਲੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤਰਤਾਲੀ ਚੋਂ ਵੀ ਛੋਟ ਕਰ ਦਾਂਗੇ ਪੰਜ ਸੌ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਮੱਝਾਂ ਵਿਖਾ ਦਈਏ ਫਿਰ, ਪਹਿਲਾਂ ਪੂਰੀ ਵਿਖਾ ਦਈਏ ਫਿਰ।
ਦੂਰੀ ਵੀਰ ਜੀ ਘਰ ਰੱਖੀ ਨਹੀਂ।
ਅੱਛਾ, ਘਰੇ ਰੱਖੀ ਜੇ।
ਹਾਂਜੀ,
ਕਾਫੀ ਖੂਬਸੂਰਤ ਝੋਟੀ ਆ ਜਿਹੜੀ ਆ ਵੀ,
ਵੇਖੋ,
ਜੇ ਕਿਸੇ ਵੀਰ ਨੇ ਲੈਣੀ ਹੋਵੇ ਤੇ।
ਜੇ ਵੀਰ ਜੀ ਕੋਈ ਪੈਸੇ ਖਰਚੂਗਾ ਤਾਂ ਫਿਰ ਦੇ ਦਾਂਗੇ ਆਪਾਂ।
ਠੀਕ ਆ।
ਮੰਨ ਲਓ ਮਹੀਨਾ ਹਲੇ ਸੂਣ ਚ ਰਹਿੰਦਾ ਇਹਦਾ, ਪਹਿਲੇ ਸੂਏ ਅਠਾਰਾਂ ਤੋਂ ਪਲੱਸ ਦੁੱਧ ਦਿੱਤਾ ਇਹਨੇ।
ਅੱਛਾ ਅੱਛਾ, ਤੇ ਅਜੇ ਵੀ ਦੁੱਧ ਦਿੰਦੀ ਆ ਨਾ ਇਹ?
ਹਾਂਜੀ, ਅਜੇ ਵੀ ਦੁੱਧ ਮੰਨ ਲਓ ਸੁਕਾਉਣ ਨਹੀਂ ਡਈ, ਡੰਗ ਭੰਨ ਕੇ ਕਈ ਵਾਰ ਚੋਨੇ ਆ, ਹਲੇ ਵੀ ਪੰਜ ਛੇ ਕਿਲੋ ਦੁੱਧ ਜੀ, ਤੇ ਠੰਡੀ ਬੜੀ ਹੈ, ਇਸ ਤਰ੍ਹਾਂ ਚੋ ਲੈਂਦੀ ਆ।
ਅੱਛਾ, ਠੀਕ ਆ।
ਹਾਂਜੀ, ਤੇ ਦੂਜੇ ਸੂਏ ਨੇ ਸੂਣਾ, ਇੱਕੋ ਮਹੀਨਾ ਰਹਿ ਗਿਆ ਸੂਣ ਚ।
ਤੇ ਬਾਕੀ ਪੂਰੀ ਠੀਕ ਆ, ਤੇ ਪੂਰੀ ਸੋਹਣੀ ਪੂਰੀ ਆ ਜਿਹੜੀ।
ਹਾਂਜੀ ਹਾਂਜੀ,
ਬਾਕੀ ਕਹਿੰਦੇ ਕਿ ਜੇ ਕਿਸੇ ਨੇ ਉਸ ਤਰ੍ਹਾਂ ਕਹਿੰਦੇ ਘਰੇ ਰੱਖੀ ਆ, ਕਿਸੇ ਨੇ ਲੈਣੀ ਹੋਊਗੀ ਤੇ ਕਹਿੰਦੇ ਦੇ ਵੀ ਦੇਵਾਂਗੇ। ਬਾਕੀ ਸੋਹਣੀ ਝੋਟੀ ਆ ਜਿਹੜੀ, ਤੋੜ ਕੇ ਦਿਖਾ ਦਈਏ ਇੱਕ ਵਾਰੀ ਇਹ ਵੀ।
ਦਿਖਾ
ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਈਏ। ਚੰਗੀ ਸੋਹਣੀ ਝੋਟੀ ਆ, ਕੋਈ ਵੀਰ ਆਣ ਕੇ ਵੇਖੇ ਇੱਥੇ। ਪੂਰੀ ਬੂਰੀ ਆ ਜਿਹੜੀ। ਅੱਜ ਲੈ ਆਓ ਜੀ। ਚੰਗੇ ਵੱਡੇ ਕੱਦ ਕਾਠ ਦੀ ਆ ਤੇ ਚੰਗੇ ਬੋਡੀ ਸਟਰਕਚਰ ਦੀ ਆ। ਆਹ ਦੇਖ ਸਕਦੇ, ਇਹ ਘਰੇ ਰੱਖੀ ਵੀਰ ਜੀ ਉਹਨਾਂ ਨੇ ਉਸ ਤਰ੍ਹਾਂ ਜਿਹੜਾ ਦੁੱਧ ਦੁੱਧ ਨੂੰ। ਇਹਦਾ ਕਿਸੇ ਨੇ ਪੁੱਛਣਾ ਹੋਊਗਾ ਪੁੱਛ ਸਕਦਾ। ਬਾਕੀ ਇਹ ਤੁਹਾਨੂੰ ਉਸ ਤਰ੍ਹਾਂ ਹੀ ਸ਼ੌਂਕ ਨਾਲ ਹੀ ਦਿਖਾਈ ਆ। ਤੇ ਹੁਣ ਇੱਕ ਆਹ ਝੋਟੀ, ਇਹ ਗੱਭਣ ਜੇ,
ਹਾਂਜੀ,
ਸੂਆ ਕਿੰਨਵਾਂ ਜੇ ਇਹਦਾ?
ਪਹਿਲਾ ਸੂਆ ਜੀ।
ਅੱਛਾ, ਸੂਆ ਪਹਿਲਾ ਹੀ ਆ।
ਹਾਂਜੀ,
ਕਿੰਨਾ ਕੁ ਲੈ ਜੂ ਟਾਈਮ ਇਹ?
ਇਹ ਵੇਖੋ ਲੈ ਜਾਓ ਪੰਜ ਸੱਤ ਦਿਨ।
ਪੰਜ ਸੱਤ ਦਿਨ ਅਜੇ ਲੈ ਜਾਊਗੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਥੋੜੀ ਚਵਾਊ ਬਾਰਾਂ ਕਿਲੋ ਪਹਿਲਣੀ।
ਬਾਰਾਂ ਦੇ ਲਾਗੇ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਚਵਾਈ ਜਾਊਗੀ।
ਹਾਂਜੀ, ਚੰਗੀ ਵੇਖੋ ਸਾਫ ਸੂਫ ਬੜੀ ਹੈ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ, ਤੁਹਾਨੂੰ ਚੰਗੀ ਤਰ੍ਹਾਂ ਉੱਥੇ ਬਾਹਰ ਕੱਢ ਕੇ ਦਿਖਾਉਂਦੇ ਹਾਂ। ਥਣ ਵੀ ਚੰਗੇ ਗੈਪ ਤੇ ਲੱਗਾ ਹੈ। ਅੱਜ ਲੈ ਆਓ ਜੀ। ਬਾਕੀ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਜਿਹੜਾ ਇਹਦੇ ਹੋ ਗਿਆ ਹੁਣ ਤੇ। ਅਜੇ ਸੌਂਦਿਆਂ ਤੱਕ ਇਹਨੇ ਹੋਰ ਤਿਆਰ ਹੋ ਜਾਣਾ ਵਾ। ਤੇ ਇਹਦਾ ਵਿੱਚ ਕੀ ਰੱਖਣਾ ਫਿਰ ਆਪਾਂ ਮੁੱਲ?
ਇਹਦਾ ਨੱਬੇ ਵੀਰ ਜੀ ਮੁੱਲ।
ਅੱਛਾ, ਨੱਬੇ ਹਜ਼ਾਰ ਆ।
ਹਾਂਜੀ, ਕਰ ਦਾਂਗੇ ਪੰਜ ਹਜ਼ਾਰ ਰੁਪਏ, ਪਚਾਸੀ ਦੇ ਦਾਂਗੇ।
ਛੋਟ ਛਾਟ ਕਰਨੀ ਵਿੱਚੋਂ? ਪੰਜ ਹਜ਼ਾਰ ਛੋਟ ਕਰ ਦਿਓ, ਪਚਾਸੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ, ਦੋ ਹੀ ਹੋਰ ਛੱਡ ਦਾਂਗੇ, ਤਿਰਾਸੀ ਦੇ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ? ਕਿੰਨੇ ਕੁ? ਠੀਕ, ਤਿਰਾਸੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਇਹੋ ਵੀਰ ਜੀ, ਸੂਈ ਤੇ ਕੋਈ ਚੋ ਕੇ ਖੜੋ, ਗੱਭਣ ਜਿਹੜਾ ਪਾਸ ਕਰ।
ਹਾਂਜੀ, ਗੱਬਣਾ ਪਾਸ ਕਰਕੇ ਖੜੋ ਹਨਾ। ਬਾਕੀ ਜਿਹੜੀਆਂ ਗੱਬਣਾ ਵਾ ਉਹ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਾਸ ਕਰਕੇ ਖੜੋ। ਉਹਨਾਂ ਚੋਂ ਵੀ ਦੋ ਪਹਿਲਣਾ ਵਾ ਤੇ ਜਿਹੜੀ ਸੂਈ ਸਵਾਈ ਆ ਉਹ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।